ਕਿੱਥੇ ਰੱਖੀ ਚਾਹ ਵਾਲੀ?
ਹਾਏ ਹਾਏ, ਮੈਂ ਮਰ ਜਾ, ਸਾਰੀ ਸਬਜ਼ੀ ਸਾੜ ਕੇ ਅੱਗ ਲਾ ਕੇ ਰੱਖਤੀ ਆ। ਤੈਨੂੰ ਵੇਖ ਸਾਰੀ ਆ ਵੇਖ, ਆ ਕੀ ਕੀਤਾ ਤੂੰ? ਲੈ ਆ ਵੇਖੋ, ਆ ਆ ਆ ਚਾਕੂ ਦਾ ਹਾਲ ਹੈ। ਹਾਏ ਹਾਏ ਰੱਬਾ, ਚਗਲਿਆ ਪਿਆ ਚਾਕੂ।
ਮੰਮੀ, ਮੈਂ ਤੇ ਚਾਹ ਲੱਗ ਗਈ ਤੇਰੀ, ਮੈਂ ਦੇਖਣੀ ਸਿਮ ਤੇ ਆ ਸਬਜ਼ੀ ਜਿੱਤੇ।
ਹਾਂ, ਤੇ ਤੂੰ ਤਾਂ ਸਬਜ਼ੀ ਸਾਰੀ ਘੋਲ ਚ- ਕੀ ਅੱਗ ਲਾ ਛੱਡਣੀ ਸਬਜ਼ੀ ਨੂੰ, ਸਾਰੀ ਸਬਜ਼ੀ ਘੋਲ ਛੜੀ ਆ, ਇਹਨੂੰ ਕਿੰਨੇ ਖਾਣਾ? ਇਹ ਏਦਾਂ ਕਰੀ, ਬ੍ਰੈਡ ਦੇ ਵਿੱਚ ਲਾ ਕੇ ਨਾ ਸੈਂਡਵਿਚ ਬਣਾ ਕੇ ਤੇ ਸਾਨੂੰ ਸਾਡੇ ਮੱਥੇ ਮਾਰੀ।
ਮੰਮੀ, ਮੈਂ ਸਾਰਾ ਤਿਆਰ ਰੱਖਦੀ ਤੇ ਪਈ ਆ, ਕਿੱਥੇ ਸੜੀ ਪਈ ਸਬਜ਼ੀ? ਬਿਲਕੁਲ ਸਹੀ ਆ, ਵੇਖੋ ਜਿੱਤੇ।
ਆ ਕੀ ਕੀਤਾ? ਆ ਕੀ ਕੀਤਾ?
ਮੰਮੀ, ਚਾਹ ਧਰੀ ਆ।
ਇਹ ਚਾਹ? ਅੱਛਾ, ਇਹਨੂੰ ਚਾਹ ਪਾਣ ਵਾਲੀ ਨੂੰ ਵਿੱਚ ਧਰੀ ਦੇ ਨਾ। ਮੇਰੀ ਗੱਲ ਸੁਣ, ਇੰਨੀ ਚਾਹ ਫੂਕੀ ਹੈ, ਕਿਹਨੂੰ ਪਿਆਣੀ ਇੰਨੀ ਚਾਹ?
ਮੰਮੀ, ਉਹ ਤੁਹਾਡੀ ਸਹੇਲੀਆਂ ਆ ਰਹੀਆਂ ਸੀ ਨਾ, ਤੇ ਮੈਂ ਕਿਹਾ ਚਾਹ ਧਰਦਾ, ਫਿਰ ਟਾਈਮ ਲੱਗ ਜਾਂਦਾ ਨਾ।
ਮੇਰੀਆਂ ਸਹੇਲੀਆਂ ਜੀ ਆਈਆਂ ਨਹੀਂ, ਪਹਿਲੇ ਚਾਹ ਉਬਾਲ ਕੇ ਰੱਖ ਦੇਣੀ ਹੈ ਕੱਚੀ ਉਹਨਾਂ ਵਾਸਤੇ।
ਤੇ ਮੰਮੀ
ਜਦੋਂ ਆਉਣਗੇ ਉਦੋਂ ਚਾਹ ਬਣਨ ਲੱਗੇ ਮਹੀਨਾ ਲੱਗ ਜੂ।
ਤੇ ਮੰਮੀ, ਚਾਹ ਨੂੰ ਆਖੀ ਦਾ ਟਾਈਮ ਲੱਗਦੇ ਥੋੜਾ ਰਿੱਝਣ, ਪਾਣੀ ਨੂੰ ਰਿੰਨਣ।
ਹਾਂ, ਜ਼ਬਾਨ ਨਾ ਲੜਾਇਆ ਕਰ ਮੇਰੇ ਕੋਲ, ਤੈਨੂੰ ਮੈਂ ਕਿੰਨੀ ਵਾਰੀ ਕਿਹਾ, ਮੇਰੇ ਕੋਲ ਜ਼ਬਾਨ ਨਹੀਂ ਲੜਾਣੀ, ਬੰਦਿਆਂ ਕੋ ਗੱਲ ਕਰਿਆ ਕਰ ਮੇਰੇ ਨਾਲ। ਆ ਕੀ ਕੀ ਪਾਇਆ ਵਿੱਚ?
ਮੰਮੀ, ਅਦਰਕ ਪਾਇਆ ਤੇ ਮਸਾਲਾ ਹੀ ਪਾਇਆ ਚਾਹ ਦਾ ਹਜੇ।
ਹਾਏ ਮੈਂ ਮਰ ਜਾ, ਅਦਰਕ ਵੀ ਪਾਤੀ ਏ, ਮਸਾਲਾ ਵੀ ਪਾਤਾ ਹੈ, ਮਿਰਚਾਂ ਹਲਦੀ ਵੀ ਪਾ ਦੇ।
ਮੰਮੀ, ਠੰਡ ਹੈ, ਕੋਈ ਰੋਜ਼ ਰੋਜ਼ ਥੋੜੀ ਆਪਣੇ ਘਰ ਆਂਦਾ ਵਾ ਕਦੇ।
ਫੇਰ ਬੋਲੀ ਤੂੰ, ਫੇਰ ਬੋਲੀ। ਕੱਪੜੇ ਧੋ ਲਏ ਨੀ?
ਨਹੀਂ ਮੰਮੀ, ਧੋਣ ਲੱਗੀ ਇਸ ਤੋਂ ਬਾਅਦ।
ਮੇਰੀ ਗੱਲ ਸੁਣ, ਸਰਫ ਹਿਸਾਬ ਨਾਲ ਪਾਈ। ਅਜੇ ਉਸ ਦਿਨ ਸਰਫ ਦਾ ਪੈਕਟ ਆਇਆ, ਮੈਂ ਕੱਲ ਵੇਖਿਆ ਇੰਨਾ ਕੁ ਸਰਫ ਪੈਕਟ 'ਚ ਪਿਆ। ਹੁਣ ਰੋਜ਼ ਅਸੀਂ ਦੋ ਦੋ ਕਿਲੋ, ਪੰਜ ਪੰਜ ਕਿਲੋ ਦੇ ਸਰਫ ਮੰਗਾਉਂਦੇ ਰਹੀਏ?
ਮੰਮੀ, ਸਰਫ ਤਾਂ ਆਪੇ ਮੁੱਕਣੀ। ਜਦੋਂ ਮੈਂ ਮਸ਼ੀਨ ਲਾਉਣੀ ਆ, ਉਦੋਂ ਤੁਸੀਂ ਕਹਿੰਦੇ ਉਹ ਤਾਂ ਚਾਦਰਾਂ ਵੀ ਗੰਦੀਆਂ ਆ ਵੀ ਧੋ ਦੇ, ਆ ਤੌਲੀਏ ਗਿੱਲੇ ਆ, ਸਮੈਲ ਆਉਂਦੀ, ਇਹਨੂੰ ਵੀ ਕੱਢ ਦੇ ਪਾਣੀ ਚੋਂ, ਤੇ ਫਿਰ ਸਰਫ ਮੁੱਕਣੀ ਆ।
ਤੇ ਫਿਰ ਫਿਰ ਨਹੀਂ ਕਹਿਣਾ ਚਾਹੀਦਾ ਮੇਰਾ ਦਿਮਾਗ ਖਰਾਬ ਹੈ? ਮੈਂ ਧੋਤੇ ਕੱਪੜੇ ਤੇ ਕੋਲ ਧੋਈ ਜਾਨੀ ਆ ਹੈ, ਮੈਨੂੰ ਆਪਣੇ ਘਰ ਦੀ ਖਿੱਚ ਪੀੜ ਕੋਈ ਨਹੀਂ ਹੈਗੀ।
ਮੰਮੀ, ਤੇ ਮੰਮੀ ਫਿਰ ਸਰਫ ਲੱਗਣੀ ਆ, ਉਹ ਖਾਲੀ ਪਾਣੀ 'ਚ ਥੋੜੀ ਕੱਪੜੇ ਨਿਕਲਣਗੇ।
ਤੇ ਉਹਨਾਂ 'ਚ ਕਿਹੜਾ ਤੰਦ ਮੈਲ ਪਈ ਹੋਈ ਏ ਵੀ ਅਸੀਂ ਮਹੀਨੇ ਬਾਅਦ ਤੌਲੀਏ ਧੋਨੇ ਆ, ਵੀ ਦਲਿੱਦਰ ਹੀ ਪਿਆ ਪਿਆ, ਉਹ ਚਗਲੇ ਹੀ ਪਏ ਨੇ ਬਿਲਕੁਲ। ਬਸ ਤੈਨੂੰ ਤੇ ਨਾ ਇੱਕ ਗੱਲਾਂ ਕਰਨ ਦਾ ਸਾਨੂੰ ਬਹਾਨਾ ਚਾਹੀਦਾ, ਬਸ ਕੋਈ ਗੱਲ ਹੋਵੇ ਤੇ ਮੈਂ ਬੋਲਾਂ, ਤਿਆਰ ਪਰ ਤਿਆਰ ਖਲੋਤੀ ਏ ਬੋਲਣ ਨੂੰ। ਓਏ ਆਹ ਸਬਜ਼ੀ ਦਾ ਕੁਛ ਕਰ ਲਈ।
ਠੀਕ ਹੈ ਮੰਮੀ।
ਤੇ ਚਾਹ ਨੂੰ ਨਾ ਜਾਓ ਆ ਨਾ, ਸਿਲੰਡਰ ਦਾ ਭਾਅ ਪਤਾ ਹੀ ਨਾ ਕਿਹੜਾ ਕਿੰਨਾ ਹੋ ਗਿਆ ਹੋਇਆ। ਕਦੋਂ ਦੀ ਮੈਂ ਹੁਣ ਮੈਂ ਇੱਥੇ ਖਲੋਤੀ ਆ, ਹੁਣ ਤੂੰ ਆਪੇ ਹੀ ਵੇਖ ਲੈ, ਉਹ ਰਿੱਝੀ ਜਾਂਦਾ ਪਾਣੀ, ਅੱਗ ਲੱਗਣਾ।
ਮੰਮੀ, ਤੁਸੀਂ ਗੱਲ ਛੱਡੋਗੇ ਤੇ ਤਾਂ ਹੀ ਮੈਂ ਕੰਮ ਵੱਲ ਧਿਆਨ ਦਊਂਗੀ।
ਹਾਏ ਵੇ ਰੱਬਾ, ਮੈਂ ਮਰ ਜਾ ਨਾ, ਤੂੰ ਮੈਨੂੰ ਸ਼ਦਾਈ ਸਮਝਨੀ ਹੈ? ਮੈਂ ਪਾਗਲ ਹਾਂ? ਇੱਥੇ ਖਲੋ ਕੇ ਤੇਰੇ ਸਰਾਂਦੀ ਬੋਲੀ ਜਾਨੀ ਆ। ਹੈ ਮੈਨੂੰ ਹੋਰ ਕੋਈ ਕੰਮ ਨਹੀਂ ਹੈਗਾ? ਮੈਂ ਵਿਹਲੀ ਆ ਤੇਰੇ ਵਾਂਗੂ? ਪੰਜਾਹ ਕੰਮ ਨੇ ਮੈਨੂੰ। ਹੈ ਚੰਗੀ ਮਾੜੀ ਮੈਂ ਨਹੀਂ ਕਹਿਣੀ ਤੇ ਹੋਰ ਕਿੰਨੇ ਕਹਿਣੀ ਤੈਨੂੰ? ਕੁਛ ਸਿਖਾਣਾ ਨਹੀਂ, ਮਾਂ ਨੇ ਤਾਂ ਕੱਖ ਸਿਖਾ ਕੇ ਨਹੀਂ ਭੇਜਿਆ।
ਮੰਮੀ,
ਹੁਣ ਮੈਂ ਤੇ ਸਿਖਾਣਾ ਹੈ ਨਾ।
ਮੰਮੀ, ਕਦੀ ਮੇਰੇ ਕੰਮ ਦੀ ਤਾਰੀਫ ਵੀ ਕਰ ਲਿਆ ਕਰੋ।
ਹਾਂ।
ਹਮੇਸ਼ਾ ਮੈਨੂੰ ਰੋਕ ਟੋਕ ਕਰਦੇ ਰਹਿੰਦੇ ਹੋ।
ਮੈਂ
ਹਜੇ ਘਰ ਦਾ ਮੈਂ ਸਾਰਾ ਕੰਮ ਇਕੱਲੀ ਕਰਦੀ ਹਾਂ ਤਾਂ ਫਿਰ ਵੀ ਤੁਹਾਨੂੰ ਪਸੰਦ ਨਹੀਂ ਆਉਂਦਾ ਮੇਰਾ ਕੰਮ, ਫਿਰ ਵੀ ਤੁਸੀਂ ਰੋਕ ਟੋਕ ਕਰਦੇ ਰਹਿੰਦੇ ਜੇ।
ਅੱਛਾ। ਅੱਛਾ, ਠੀਕ ਹੈ ਮੈਡਮ ਜੀ, ਤੁਸੀਂ ਜਿਵੇਂ ਤਾਰੀਫ ਕਰਿਆ ਕਰੀਏ। ਐਦਾਂ ਕਰੋ, ਤੁਸੀਂ ਬੈੱਡ ਤੇ ਬੈਠੋ, ਮੈਂ ਚਾਹ ਬਣਾ ਕੇ ਲਿਆਨੀ ਹੈ, ਠੀਕ ਹੈ? ਫਿਰ ਉਹ ਠੀਕ ਹੈ ਨਾ, ਉਹ ਸਹੀ ਰਹੇਗਾ। ਕੋਈ ਨਹੀਂ, ਮੈਂ ਮੈਂ ਕਰ ਲੈਂਦੀ, ਸਾਰਾ ਕੰਮ ਕਰ ਲੈਂਦੀ, ਤੁਸੀਂ ਜਾ ਕੇ ਬੈਠੋ। ਨੂੰਹਾਂ ਘਰ ਦੇ ਕੰਮ ਕਰਦੀਆਂ ਚੰਗੀਆਂ ਲੱਗਦੀਆਂ ਨੇ, ਬੈੱਡਾਂ ਤੇ ਬੈਠੀਆਂ ਨਹੀਂ ਚੰਗੀਆਂ ਲੱਗਦੀਆਂ। ਜਦੋਂ ਵੇਖੋ ਹੈ ਨਾ, ਪਾਗਲ ਸਮਝਦੀ ਹੈ ਮੈਨੂੰ ਇਹ ਤੇ, ਸੱਸਾਂ ਨੂੰ ਪਾਗਲ ਸਮਝਦੀਆਂ ਨੇ ਜੀ। ਛੇਤੀ ਉਹਨੂੰ ਨਿਬੇੜ ਹੁਣ ਕੰਮ ਨੂੰ, ਚੱਜ ਦੇ ਕੰਮ ਸਿਖਾਣੇ ਨਹੀਂ ਹੈਗੇ। ਆ ਵੇਖ, ਆ ਵੇਖ, ਫਿਰ ਕਹੇਗੀ ਬੁੱਢੀ ਪਾਗਲ ਹੋ ਗਈ। ਵਾਕਈ ਸੱਚੀ ਗੱਲ ਹੈ, ਪਾਗਲ ਹੋ ਗਈ ਆ। ਆ ਦੇਖ, ਦੁਨੀਆ ਭਰ ਦਾ ਨਰਕ ਆ। ਵੇਖ ਮਾਈਕ੍ਰੋਵੇਵ, ਆ ਲੈ, ਆ ਵੇਖ, ਆ ਮਾਸਾ ਧਰਨ ਦਾ ਥਾਂ ਹੈ। ਹੈਂ, ਕਦੀ ਇਹਨੂੰ ਸਾਫ਼ ਹੀ ਕਰ ਲਿਆ ਕਰ, ਕਦੀ ਇਹਨੂੰ ਸਾਫ਼ ਕਰ ਲਿਆ ਕਰ। ਆ ਵੇਖ ਅੰਦਰੋਂ ਕਿੰਨਾ ਮਾਈਕ੍ਰੋਵੇਵ ਗੰਦਾ ਹੋਇਆ ਪਿਆ।
ਮੰਮੀ, ਮੇਰੇ 'ਚ ਵੀ ਜਾਨ ਆ, ਮੈਂ ਵੀ ਥੱਕ ਜਾਂਦੀ ਆ।
ਹਾਂ,
ਕੋਈ ਚੀਜ਼ ਰਹਿ ਗਈ ਹੋਵੇਗੀ ਤੇ ਕੋਈ ਨਹੀਂ, ਮੈਂ ਕਰ ਲੂੰਗੀ ਤੁਹਾਡੇ ਸਾਹਮਣੇ।
ਨਹੀਂ ਇੱਕ ਰਸੋਈ ਤੇ ਸਾਂਭਣੀ ਹੁੰਦੀ ਹੈ, ਉਹ ਵੀ ਤੁਹਾਡੇ ਕੋਲ ਨਹੀਂ ਸਾਂਭੀ ਜਾਂਦੀ। ਦੋ ਟੋਟੂਆਂ ਦੀ ਰੋਟੀ ਪਕਾਣੀ ਹੈ ਤੁਸੀਂ, ਤੁਹਾਨੂੰ ਉਹ ਵੀ ਰੋਂਦੇ ਰੋਂਦੇ ਰੋਟੀ ਪੱਕਦੀ ਏ। ਜੇ ਕੋਈ ਪੰਜ ਸੱਤ ਹੁੰਦੇ ਘਰ ਦੇ ਮੈਂਬਰ ਤੇ ਫਿਰ ਤੁਸੀਂ ਕੀ ਕਰਦੀਆਂ? ਨੇਰੀ ਆਈ ਹੋਈ ਇਹਨਾਂ ਨੂੰ, ਇਹਨਾਂ ਨੇ ਕਿਆ ਦਿਮਾਗ ਖਾਧਾ ਹੋਇਆ ਮੇਰਾ। ਹੁਣ ਇਹਨੂੰ ਕਰ ਲਈ ਸਾਫ਼ ਇਹਨੂੰ ਵੀ, ਤੇ ਹੁਣ ਬੁੜ ਬੁੜ ਨਾ ਕਰੀ, ਮੈਂ ਉੱਥੋਂ ਬਹਿ ਕੇ ਵੇਖਣਾ ਹੀ।
ਠੀਕ ਹੈ ਮੰਮੀ। ਹਮੇਸ਼ਾ ਮੇਰੇ ਕੰਮ ਨੂੰ ਇਹਨਾਂ ਨੇ ਨੁਕਸ ਹੀ ਕੱਢਣੇ ਹੁੰਦੇ ਆ। ਕਦੀ ਅੱਜ ਤੱਕ ਤਾਰੀਫ ਕੀਤੀ ਕਿ ਪੁੱਤ ਤੂੰ ਘਰ ਦਾ ਸਾਰਾ ਕੰਮ ਕਰਦੀ ਆ, ਚੱਲ ਕੋਈ ਨਹੀਂ, ਤੂੰ ਥੱਕ ਗਈ ਹੋਏਗੀ। ਨਾ, ਮੈਂ ਤੇ ਮਸ਼ੀਨ ਆ, ਮੈਂ ਥੱਕਦੀ ਥੋੜੀ ਆ। ਚੱਲ ਮਣਾ, ਤੈਨੂੰ ਕਰਨਾ ਹੀ ਪੈਣਾ।
ਲੈ, ਅਜੇ ਤੱਕ ਸਮਾਨ ਨਹੀਂ ਸਾਂਭਿਆ ਗਿਆ ਮੈਡਮ ਕੋਲੋਂ। ਰਿੰਪੀ, ਆਹ ਮੁੰਡੇ ਆਏ ਸਨ ਤੇ ਸਮਾਨ ਤੇ ਅੰਦਰ ਰਖਾ ਲੈਣਾ ਸੀਗਾ।
ਹਾਂਜੀ ਮੰਮੀ। ਮੰਮੀ, ਮੈਂ ਭਾਂਡੇ ਧੋਂਦੀ ਪਈ ਸੀ, ਤੁਸੀਂ ਦੇ ਕਹਿ ਹੀ ਦਿੰਦੇ ਉਹਨਾਂ ਨੂੰ ਉੱਪਰ ਕਰ।
ਮੈਂ ਵੀ ਇੱਥੇ ਕੋਈ ਨਹੀਂ ਸਾਂ, ਉਹ ਵੀ ਰੱਖ ਕੇ ਮਗਰੋਂ ਲਾਹ ਕੇ ਸਾਨੂੰ ਚਲੇ ਗਏ ਨੇ। ਮੇਰੀ ਗੱਲ ਸੁਣ, ਰਸੋਈ ਦਾ ਨਿਬੜ ਗਿਆ?
ਹਾਂਜੀ। ਹਾਂਜੀ, ਨਿਬੜ ਗਿਆ ਮੰਮੀ।
ਆ ਸਮਾਨ ਚੁੱਕੋ ਤੇ ਫਟਾਫਟ ਉੱਤੇ ਜਰਾ ਰੱਖ ਆਓ।
ਕੋਈ ਨਹੀਂ, ਮੈਂ ਰੱਖ ਦਿੰਦੀ
ਕੋਈ ਗੱਲ ਨਹੀਂ, ਭਾਵੇਂ ਪੰਜ ਚੱਕਰ ਲੱਗ ਜਾਣ, ਕੋਈ ਡਰ ਨਹੀਂ।
ਹਾਂ। ਰੱਖਦੀ ਮੰਮੀ।
ਰੱਖੋ ਰੱਖੋ। ਤੇ ਆ ਕੱਪੜੇ ਪ੍ਰੈਸ ਵਾਲੇ ਨੂੰ ਅਜੇ ਤੱਕ ਨਹੀਂ ਭੇਜੇ।
ਤੇ
ਆਹ ਸ਼ਰਟ ਉੱਥੇ ਦੀ ਉੱਥੇ ਪਈ ਹੈ, ਕੱਲ ਦੀ ਪਈ ਹੈ ਇੱਥੇ।
ਮੰਮੀ ਨੇ ਪ੍ਰੈਸ ਨਹੀਂ ਸਹੀ ਤਰ੍ਹਾਂ ਕੀਤੀ ਸੀ, ਉਹ ਦੁਬਾਰਾ ਭੇਜਣੀ ਹੈ ਪ੍ਰੈਸ ਵਾਸਤੇ।
ਅੱਛਾ, ਤੇ ਫਿਰ ਪਹਿਲੇ ਧਿਆਨ ਦਿਆ ਕਰੋ ਨਾ, ਅਗਲੇ ਨੇ ਤੇ ਪੈਸੇ ਲਾ ਲੈਣੇ ਨੇ ਨਾ ਇਹਦੇ।
ਕੋਈ
ਡਬਲ ਡਬਲ ਥੋੜਾ ਪੈਸੇ ਦੇਈ ਜਾਣੇ ਨੇ ਉਹਨੇ ਤਾਂ ਦੂਜੀ ਵਾਰੀ ਵੀ ਲਾ ਲੈਣੇ ਇਹਨੂੰ।
ਮੈਂ ਮੰਮੀ ਸਮਾਨ
ਚੱਲ ਚੁੱਕੋ ਸਮਾਨ ਤੇ ਰੱਖੋ। ਗੱਲਾਂ ਕਰਾ ਲਓ ਜਿੰਨੀਆਂ ਮਰਜ਼ੀ, ਕੀ ਇਹਨੂੰ ਆਈ ਹੈ ਕਮੀ ਪੇਸ਼ੀ।
ਏ ਬਾਹਰ ਜੇ ਕਿੰਨਾ ਸਮਾਨ ਪਿਆ ਵਾ, ਇਹ ਮਸ਼ੀਨ ਵੀ ਲੱਗੀ ਪਈ ਬਾਹਰ। ਰੱਖਦੀ ਮੰਮੀ।
ਰੱਖੋ ਰੱਖੋ। ਤੇ ਆ ਕੱਪੜੇ ਪ੍ਰੈਸ ਵਾਲੇ ਨੂੰ ਅਜੇ ਤੱਕ ਨਹੀਂ ਭੇਜੇ। ਆਹ ਸ਼ਰਟ ਉੱਥੇ ਦੀ ਉੱਥੇ ਪਈ ਹੈ, ਕੱਲ ਦੀ ਪਈ ਹੈ ਇੱਥੇ।
ਤੇ ਮੰਮੀ ਨੇ ਪ੍ਰੈਸ ਨਹੀਂ ਸਹੀ ਤਰ੍ਹਾਂ ਕੀਤੀ ਸੀ, ਉਹ ਦੁਬਾਰਾ ਭੇਜਣੀ ਹੈ ਪ੍ਰੈਸ ਵਾਸਤੇ।
ਅੱਛਾ, ਤੇ ਫਿਰ ਪਹਿਲੇ ਧਿਆਨ ਦਿਆ ਕਰੋ ਨਾ, ਅਗਲੇ ਨੇ ਤੇ ਪੈਸੇ ਲਾ ਲੈਣੇ ਨੇ ਨਾ ਇਹਦੇ।
ਕੋਈ
ਡਬਲ ਡਬਲ ਥੋੜਾ ਪੈਸੇ ਦੇਈ ਜਾਣੇ ਨੇ ਉਹਨੇ ਤਾਂ ਦੂਜੀ ਵਾਰੀ ਵੀ ਲਾ ਲੈਣੇ ਇਹਨੂੰ।
ਮੈਂ ਮੰਮੀ ਸਮਾਨ
ਚੱਲ ਚੁੱਕੋ ਸਮਾਨ ਤੇ ਰੱਖੋ। ਗੱਲਾਂ ਕਰਾ ਲਓ ਜਿੰਨੀਆਂ ਮਰਜ਼ੀ, ਕੀ ਇਹਨੂੰ ਆਈ ਹੈ ਕਮੀ ਪਈ।
ਆਏ, ਥੱਕ ਗਈ। ਹਾਏ।
ਕੀ ਹੋਇਆ?
ਮੰਮੀ ਰੱਖਿਆ ਗਿਆ ਸਮਾਨ ਸਾਰਾ।
ਹਾਂ, ਅੱਛਾ, ਨਾ ਇਹ ਕੋਈ ਬੜਾ ਹੀ ਕੁਇੰਟਲ ਵਜਨ ਸੀਗਾ ਜਿਹੜਾ ਚੁੱਕਣਾ ਪੈ ਗਿਆ ਤੇ ਬੜਾ ਤੈਨੂੰ ਸਾਹ ਚੜ ਗਿਆ।
ਮੰਮੀ ਡੱਬੇ ਬੜੇ ਭਾਰੇ ਸੀ, ਬੜੀ ਮੁਸ਼ਕਲ ਚੜੇ, ਤੁਹਾਨੂੰ ਪਤਾ ਫਿਰ ਲੱਕ ਮੇਰਾ ਅੱਗੇ ਦੁਖਦਾ।
ਹੂੰ ਮੈਂ ਤਾਂ ਕਦੀ ਭਾਰ ਚੁੱਕਿਆ ਹੀ ਨਹੀਂ, ਮੈਨੂੰ ਕਦੀ ਪਤਾ ਹੀ ਨਹੀਂ ਕੰਮ ਕੀ ਹੁੰਦਾ, ਮੈਂ ਕਦੀ ਕੀਤਾ ਹੀ ਨਹੀਂ ਕੰਮ। ਆਹ ਤੇ ਕੁਛ ਵੀ ਨਹੀਂ, ਚਾਰ ਚਾਰ ਮੰਜ਼ਲਾ ਸੀ ਜਦੋਂ ਆਹ ਮਕਾਨ ਬਣਾਇਆ ਨਾ, ਤੇ ਲੈਂਟਰਾਂ ਦੇ ਪਾਣੀ ਪਾਉਂਦੇ ਸਾਂ ਚੜ੍ਹ ਕੇ, ਆਪ ਹੱਡ ਕੁੱਟੇ ਹੋਏ ਨੇ ਇੱਥੇ। ਵੇਖ ਕਿਵੇਂ ਸਾਹ ਚੜਿਆ ਪਿਆ, ਜਿਵੇਂ ਕੋਈ ਜਾਨ ਹੀ ਸਾਹ ਪ੍ਰਾਣ ਹੀ ਨਹੀਂ ਹੈਗੇ ਵਿੱਚ। ਕਿਸੇ ਨੇ ਕਹਿਣਾ ਵੇਖ ਕੇ ਸ਼ਾਇਦ ਰੋਟੀ ਹੀ ਕੋਈ ਨਹੀਂ ਦਿੰਦੇ ਇਹਨੂੰ ਖਾਣ ਵਾਸਤੇ।
ਮੰਮੀ ਮੈਂ ਕੱਪੜਿਆਂ ਦਾ ਕਰ ਲਾਂ।
ਕਰੋ, ਕੋਈ ਹਾਲ ਨਹੀਂ।
ਹਾਏ, ਰੋਜ਼ ਸਾਫ਼ ਕਰ ਲਓ, ਫੇਰ ਵੀ ਘੱਟਾ ਪੈ ਹੀ ਜਾਂਦਾ ਸਾਰੇ ਕਿਤੇ।
ਰਿੰਪੀ।
ਹਾਂਜੀ ਮੰਮੀ।
ਪੁੱਤ, ਬਹਿ ਵੀ ਜਾਇਆ ਕਰ ਕਿਸੇ ਵੇਲੇ, ਚੱਤੇ ਪੈਰ ਲੱਗੀ ਰਹਿੰਦੀ ਆ, ਕੋਈ ਕੰਮ ਰਹਿਣ ਵੀ ਦਿਆ ਕਰ ਕੱਲ ਵਾਸਤੇ ਵੀ, ਹੈਂ।
ਓਹੋ ਮੰਮੀ।
ਕਦੀ ਉੱਥੋਂ ਝਾੜ, ਕਦੀ ਉੱਥੋਂ ਝਾੜ, ਕਦੀ ਪਰਦਾ ਲਾ ਲਾ, ਉਹ ਧੋ ਲਾ, ਕਦੀ ਬੋਰੇ ਧੋ ਲਾ, ਕਦੀ ਕੁਝ ਕਰ ਲਾ। ਆਹੇ ਮੈਂ ਤੇ ਵੇਖਦੀ ਆ ਵੀ ਕਦੀ ਤੂੰ ਬਹਿੰਦੀ ਨਹੀਂ ਵਿਹਲੀ।
ਬਸ ਮੰਮੀ, ਸਾਰਾ ਕੰਮ ਹੋ ਗਿਆ, ਬਸ ਦੋ ਕੁ ਕੱਪੜੇ ਰਹਿ ਗਏ ਆ ਹੰਗਾਲਣ ਵਾਲੇ, ਉਹ ਹੰਗਾਲ ਲਾਂ ਤੇ ਫੇਰ ਮੈਂ ਵਿਹਲੀ ਆ।
ਉਹਨੇ ਫੇਰ ਕੋਈ ਨਿਕਲ ਆਉਣਾ ਕੰਮ, ਤੂੰ ਵਿਹਲੀ ਇਹ ਨਹੀਂ ਹੋ ਸਕਦਾ। ਤੂੰ ਨਾ ਮਸ਼ੀਨ ਲਾ ਕੇ ਨਾ ਕੱਪੜੇ ਧੋ ਧੋ ਕੇ ਧੋ ਧੋ ਕੇ ਤੂੰ ਬਾਲਟੀਆਂ ਭਰਤੀਆਂ, ਟੱਪ ਭਰਤੇ ਆ, ਹੈਂ। ਆਪ ਵੇਖ ਤੂੰ ਕਿਵੇਂ ਗਿੱਲੀ ਹੋਈ ਆ, ਅਜੇ ਵੀ ਤੂੰ ਬਹਿੰਦੀ ਨਹੀਂ ਆ। ਕਦੀ ਉੱਥੋਂ ਪੂੰਝ ਲਾ, ਕਦੀ ਉੱਥੋਂ ਪੂੰਝ ਲਾ। ਆਹੇ ਠੰਡ ਲੱਗ ਜੂਗੀ। ਤੇ ਆਪਣਾ ਨਹਾ ਧੋ ਕੇ ਨਾ ਕੱਪੜੇ ਚੇਂਜ ਕਰਕੇ ਫਿਰ ਲੰਮੀ ਪੈ, ਦੋ ਮਿੰਟ ਚਾਹ ਚੂ ਪੀ ਲਾ।
ਉਹ ਨਾ ਨਾ ਮੰਮੀ, ਅਜੇ ਨਹੀਂ ਮੈਂ ਨਹਾਉਣਾ, ਇਹ ਤੇ ਬੜਾ ਕੰਮ ਪਿਆ ਵਾ ਅਜੇ ਤੇ। ਇਹਨੂੰ ਸਾਫ਼ ਕਰਨਾ, ਫਿਰ ਕੱਪੜੇ ਹੰਗਾਲਣ ਵਾਲੇ ਆ, ਫਿਰ ਉਹਨਾਂ ਨੂੰ ਇਹ ਸੁਕਾ ਕੇ ਫਿਰ ਉਹਨਾਂ ਨੂੰ ਖਿਲਾਰਨਾ ਸਾਰੇ ਕੱਪੜਿਆਂ ਨੂੰ, ਫਿਰ ਰਸੋਈ 'ਚ ਭਾਂਡੇ ਵੀ ਪਏ ਆ, ਉਹ ਧੋ ਕੇ ਫਿਰ ਜਾ ਕੇ ਮੈਂ ਨਹਾਉਂਗੀ।
ਫਿਰ ਤੂੰ ਸਿਲਫ ਵੀ ਸਾਫ਼ ਕਰਨ ਲੱਗ ਪੈਣਾ ਵਾ, ਆ ਵੀ ਚਮਕਾ ਲਾ, ਗੈਸ ਵੀ ਚਮਕਾ ਲਾ, ਆ ਵੀ ਕਰਦਾ। ਆਹੇ ਰਹਿਣ ਦੇ ਦੀ ਸਬਜ਼ੀ ਕੱਢ ਕੇ ਰੱਖ ਲਾ, ਉਹ ਪਾਣੀ ਚੋਂ ਕੱਢ ਕੇ ਰੱਖਦਾ, ਆ ਵੀ ਕਰਦਾ।
ਓਹੋ।
ਤੇਰਾ ਮੁੱਕਣਾ। ਹਾਏ ਮੈਂ ਮਰ ਜਾ। ਰਿੰਪੀ, ਤੂੰ ਜਦੋਂ ਚਲੀ ਜਾਏਂਗੀ ਮੈਂ ਇਕੱਲੀ ਕੀ ਕਰੂੰਗੀ? ਜਦੋਂ ਤੇਰਾ ਮੈਂ ਵਿਆਹ ਕਰਤਾ ਤੇ ਮਗਰ ਤੇਰਾ ਵਿਆਹ ਕਰਤਾ ਨਾ, ਤੇਰੀ ਸੱਸ ਨੇ ਮੌਜਾਂ ਮਾਰਨੀਆਂ ਮੌਜਾਂ। ਜਿੰਨਾ ਤੂੰ ਕੰਮ ਕਰਦੀ ਹੈ, ਜਿੰਨਾ ਤੂੰ ਸੁੱਖ ਦਿੰਦੀ ਹੈ, ਕੋਈ ਕੰਮ ਛੱਡਦੀ ਨਹੀਂ। ਮੈਨੂੰ ਤੇ ਕਰਨ ਹੀ ਨਹੀਂ ਦਿੰਦੀ, ਮੈਂ ਤੇ ਵੇਂਹਦੀ ਰਹਿ ਜਾਂਦੀ ਹਾਂ। ਇੱਧਰ ਸੀ ਰਿੰਪੀ, ਹੁਣੇ ਉੱਥੇ ਰਿੰਪੀ ਚਲ ਗਈ, ਉੱਥੇ ਸੀ ਰਿੰਪੀ ਨੂੰ ਹੁਣੇ ਰਿੰਪੀ ਪਰਦੇ ਲਾਉਣ ਡੈ ਪਈ। ਨਹੀਂ ਮੈਂ ਮਰ ਜਾ, ਕਿਹੜੇ ਵੇਲੇ ਕੁੜੀ ਨੇ ਵਿਹਲੀ ਬਹਿਣਾ। ਤੇ ਮੈਂ ਕਿੰਨਾ ਯਾਦ ਕਰਿਆ ਕਰੂੰਗੀ ਤੈਨੂੰ, ਤੇਰੇ ਬਿਨਾਂ ਮੈਂ ਰਹਿ ਸਕੂੰਗੀ?
ਕੋਈ ਨਾ, ਮੈਂ ਉਦੋਂ ਵੀ ਆ ਜਾਇਆ ਕਰਾਂਗੀ, ਤੁਸੀਂ ਮੈਨੂੰ ਯਾਦ ਕਰਿਆ ਕਰੋ, ਮੈਂ ਇੱਕ ਦਿਨ ਆ ਕੇ ਤੁਹਾਡਾ ਸਾਰਾ ਘਰ ਲਿਸ਼ਕਾ ਜਾਇਆ ਕਰੂੰਗੀ।
ਤੂੰ ਆਖਣਾ ਨਾ ਨਾ, ਮੇਰੇ ਸਹੁਰਿਆਂ ਦਾ ਘਰ ਗੰਦਾ ਹੁੰਦਾ ਮੰਮੀ, ਮੈਂ ਤੇ ਉੱਥੇ ਚੱਲੀ ਓ, ਮੇਰਾ ਆਹ ਵੀ ਰਹਿੰਦਾ ਈ, ਮੇਰਾ ਉਹ ਵੀ ਰਹਿੰਦਾ ਈ, ਮੇਰੀ ਸੱਸ ਨੂੰ ਮੈਂ ਤੇ ਕਰਨ ਨਹੀਂ ਦੇਣਾ, ਮੈਂ ਹੀ ਕਰਨਾ ਵਾ। ਕਰ ਕੁਰ ਕੇ ਮੈਂ ਫੇਰ ਆਉਂਗੀ। ਤੈਨੂੰ ਟਾਈਮ ਹੀ ਨਹੀਂ ਲੱਗਿਆ ਕਰਨਾ, ਤੂੰ ਮੇਰੇ ਕੋਲ ਕਿੱਥੇ ਆਉਣਾ, ਹੁਣ ਹੀ ਤੂੰ ਮੇਰੇ ਕੋਲ ਪੁੱਤ ਹੈਗੀ ਆ।
ਚੱਲ ਮੰਮੀ, ਤੁਸੀਂ ਜਾਓ,
ਨਹੀਂ ਮੇਰੇ ਪੁੱਤ ਕੀ ਕਹਿੰਦਾ ਨਹੀਂ।
ਤੁਸੀਂ ਜਾਓ, ਮੈਨੂੰ ਕੰਮ ਕਰਨ ਦੋ, ਬੜੇ ਕੰਮ ਪਏ ਪਏ, ਬੜੇ ਕੰਮ।
ਚੱਲ ਵੇਖਿਆ ਹੀ ਵੇਖਿਆ ਹੀ ਵੇਖਿਆ, ਫੇਰ ਮੈਨੂੰ ਨਾ ਧੱਕੇ ਨੂੰ
ਤੁਸੀਂ ਤੁਸੀਂ ਜਾਓ, ਅਰਮਾਨ ਨਾਲ ਜਾ ਕੇ ਰਜਾਈ 'ਚ ਪਹੁੰਚ ਜਾਓ।
ਫੇਰ ਇਹਨੇ ਪਰਦੇ ਪੁਰਦੇ ਲਾਉਣ ਡੈ ਪਏ, ਵੇਖ ਲਈ ਇਹਨੇ ਮੈਨੂੰ ਇਸੇ ਕਰਕੇ ਕੱਢੀ, ਇਹਨੇ ਰਜਾਈਆਂ ਦੇ ਗਲਾਫ ਵੀ ਲਾ ਲੈਣੇ, ਇਹਦਾ ਕੰਮ ਹੀ ਕੋਈ ਨਹੀਂ, ਆਹ ਧੋ ਲਾ, ਉਹ ਕਰ ਦੇ। ਕੋਈ ਨਹੀਂ ਪੁੱਤ, ਰਾਜ ਕਰੂਗੀ ਤੇਰੀ।
ਨਹੀਂ ਹੁਣ ਖਲੋਤੀ ਰਹਿਣਾ ਕਿ ਕੋਈ ਕੰਮ ਵੀ ਕਰਨਾ ਹੈ? ਪਤਾ ਨਹੀਂ ਕਿਹੜੀਆਂ ਸੋਚਾਂ 'ਚ ਰਿੰਪੀ ਡੁੱਬੀ ਪਈ ਏ।
ਹਾਂਜੀ, ਆ ਗਈ ਮੰਮੀ।
ਕੋਈ ਸਬਜ਼ੀ ਵਾਲਾ ਦੀ ਆਵਾਜ਼ ਹੀ ਨਹੀਂ ਸੁਣੀ ਅੱਜ ਤੇ ਕੋਈ ਵੀ। ਆ ਜਾਓ ਜਸਵੀਰ ਭੈਣ ਜੀ, ਕਿੱਧਰ ਭੱਜੇ ਜਾਂਦੇ ਹੋ ਕਾਲੇ ਕਾਲੇ?
ਓਹੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੇ?
ਸੱਸ ਵਧੀਆ। ਕਿੱਥੇ ਕਾਲੇ ਕਾਲੇ ਭੱਜੇ ਜਾਂਦੇ?
ਕੁਝ ਨਹੀਂ, ਆ ਨੂੰਹ ਮੇਰੀ ਲੱਗੀ ਸੀ ਡੋਕਲਾ ਬਣਾਉਣਾ, ਆ YouTube ਤੋਂ ਕੁਝ ਉਹਨੇ ਸਿੱਖਿਆ ਹੀ ਹੈ, ਤੇ ਡੋਕਲਾ ਆਖੇ ਮੰਮੀ ਨਿੰਬੂ ਲੈ ਕੇ ਆਓ, ਤੇ ਹੁਣ ਚੱਲੀ ਜਾਣ ਨਿੰਬੂ।
ਹਾਏ ਹਾਏ, ਮੈਂ ਵੀ ਸਬਜ਼ੀ ਵਾਲੇ ਵੀ ਵੇਖਦੀ ਅੱਜ ਤੇ ਕੋਈ ਵੀ ਆਏ ਕੋਈ ਨਹੀਂ। ਅੱਜ ਤੱਕ ਸਵੇਰ ਦੀ ਆਵਾਜ਼ ਨਹੀਂ ਸੁਣੀ ਕਿਸੇ ਸਬਜ਼ੀ ਵਾਲੇ ਦੀ।
ਨਹੀਂ, ਸਬਜ਼ੀ ਵਾਲਿਆਂ ਨੂੰ ਵੀ ਠੰਡ ਲੱਗਦੀ ਹੋਣੀ ਆ, ਉਹ ਵੀ ਵੜ ਕੇ ਕੱਲ ਤਾਂ ਸਹੀ ਵਿਚਾਰਿਆਂ ਦੀ।
ਸਹੀ ਗੱਲ ਹੈ।
ਚਲ ਨਹੀਂ ਭੈਣਾ, ਠੀਕ ਆ ਦਾ ਆ ਨੂੰਹਾਂ ਦੇ ਹੀ ਪੰਗੇ ਆ।
ਹੋਰ ਕਿੱਧਰ, ਠੀਕ ਠਾਕ? ਸਭ ਠੀਕ ਠਾਕ?
ਜਦੋਂ ਰਿਸ਼ਤਾ ਕੀਤਾ ਸੀ ਨਾ, ਉਦੋਂ ਵਿਚੋਲਣ ਕਹਿੰਦੀ ਸੀ ਵੇਖਿਓ ਸੀ ਤੁਹਾਡੀ ਨੂੰਹ ਇੰਨਾ ਕੰਮ ਕਰੂਗੀ ਨਾ, ਇੰਨਾ ਕੰਮ ਕਰੂਗੀ, ਤੁਹਾਨੂੰ ਸੁੱਖ ਹੋਊਗਾ।
ਆ
ਜਿੰਨਾ ਹੁਣ ਤੁਸੀਂ ਕੰਮ ਕਰਦੇ ਜੇ ਨਾ, ਜਦੋਂ ਤੁਹਾਡੀ ਨੂੰਹ ਆ ਗਈ ਨਾ, ਤੁਸੀਂ ਵਿਹਲੇ ਬਹਿ ਕੇ ਖਾਣੀਆਂ ਜੇ। ਆ ਵਿਹਲੇ ਬਹਿ ਕੇ ਕਿ ਮੈਨੂੰ ਤਾਂ ਉਹਨੂੰ ਵੀ ਖਵਾਉਣੀਆਂ ਪੈਂਦੀਆਂ ਈ।
ਹਾਏ ਰੱਬਾ, ਸੱਚੀ ਜਸਵੀਰ ਭੈਣ ਜੀ, ਇਹੀ ਹਾਲ ਸਾਡੇ ਘਰ 'ਚ। ਸਾਨੂੰ ਵੀ ਵਿਚੋਲਨ ਸੇਮ ਆਹੀ ਗੱਲ ਕਹਿੰਦੇ ਜੇ, ਹੁਣ ਜਲ ਜਲ ਕੰਮ ਕਰਦੀ ਜੇ ਰਸੋਈਆ ਸਬਜ਼ੀ ਦਰ ਸਬਜ਼ੀ ਸਾਰੀ ਅੱਜ ਸਵੇਰੇ ਘੋਲ ਛੜੀ, ਗੋਭੀ ਦੀ ਸਬਜ਼ੀ ਬਣਾਈ ਤੇ ਇੰਝ ਪਈ ਲੱਗਦੀ ਜਿਵੇਂ ਉਹ ਕੱਦੂਕਸ ਕੀਤੀਆਂ ਹੋਈਆਂ ਮੂਲੀਆਂ ਹੁੰਦੀਆਂ ਨੇ।
ਹਾਏ ਹਾਏ, ਦੱਸ ਕੀ ਕਰੀਏ ਹੁਣ?
ਕੀ ਕਰਾਂ
ਹੈਂ, ਮੈਂ ਮੇਰੀ ਗੱਲ ਸੁਣ, ਜਾਚਾਂ ਇਹਨਾਂ ਨੂੰ ਕਾਹਦੀਆਂ ਆ, ਵੇਖ ਵੇਖ ਕੇ ਮੋਬਾਈਲਾਂ 'ਚ ਤਾਂ ਫੇਰ ਚੀਜ਼ਾਂ ਬਣਾਉਂਦੀਆਂ ਈ।
ਮੈਂ? ਕਹਿੰਦੀ ਦੋ ਚੱਕਰ ਪੌੜੀਆਂ ਦੇ ਲਾਏ ਸੋ, ਸਾਹ ਹੀ ਚੜ ਗਿਆ ਜੀ। ਦੱਸੋ,
ਆ ਨਾ ਭੈਣਾ, ਅੱਜ ਕੱਲ੍ਹ ਦੀਆਂ ਨੂੰਹਾਂ ਦੇ ਹੱਡਾਂ ਵਿੱਚ ਜਾਨ ਹੈ ਹੀ ਨਹੀਂ, ਕੰਮ ਕਰ ਨਹੀਂ ਸਕਦੀ।
ਅੱਗੋਂ ਜਵਾਬ ਦੇਣ ਨੂੰ ਤਿਆਰ ਪਰ ਤਿਆਰ ਖਲੋਤੀਆਂ।
ਨਹੀਂ ਉਤਰਾ ਕਹਿ ਖਾਂ, ਬੰਦਿਆਂ ਨਾਲ ਘੁੰਮਣ ਜਾਣਾ, ਉਹ ਵੇਖੀ ਮਿੰਟੋ ਮਿੰਟ ਤਿਆਰ ਹੁੰਦੀਆਂ, ਉਦੋਂ ਠੰਡ ਵੀ ਨਹੀਂ ਲੱਗਦੀ।
ਹਾਏ ਹਾਏ, ਠੰਡ ਵੀ ਨਹੀਂ ਜੇ ਲੱਗਣੀ। ਠੰਡ ਵੀ, ਔਰ ਮੈਂ ਕਹਿੰਦੀ ਹਾਂ ਮਿੰਟਾਂ ਸਕਿੰਟਾਂ ਤੇ ਗੋਲੀ ਆ ਕੋ ਸਾਰੇ ਕੰਮ ਕਰ ਲੈਣਗੀਆਂ,
ਸਾਰਾ ਕੰਮ ਨਹੀਂ, ਕੰਮ ਕੀ ਕਰਦੀਆਂ, ਅੱਗੋਂ ਅੱਗੋਂ ਕਰਦੀਆਂ ਆ। ਮੇਰੇ ਵਾਲੀ ਤਾਂ ਅੱਗੋਂ ਅੱਗੋਂ ਕਰਕੇ ਹੈਂ, ਕੀ ਕਹਿੰਦੇ ਆ ਆ ਨੱਕੋ ਨਹੀਂ ਗੋਨੀ ਕੱਧੇ ਹੁੰਦੇ ਸੀ ਆਪਾਂ, ਹੁਣ ਤਾਂ ਸਾਨੂੰ ਨੱਕੋਂ ਲਾ ਕੇ ਗੱਲੇ ਮਲ ਲੈਣੀ ਆ, ਹਾਲ ਹੀ ਕੋਈ ਹਾਲ ਨਹੀਂ।
ਗੋਗਰੋ ਤੋਂ ਮਿੱਟੀ ਝਾੜ ਦਿੰਦੀਆਂ ਨੇ। ਬਸ ਬਸ ਉਹੀ ਹਾਲ ਜੀ, ਬੜਾ ਮਾੜਾ ਹਾਲ ਜੀ, ਬਹੁਤ ਜ਼ਿਆਦਾ।
ਜਾਵਾਂ ਮੈਂ, ਵੇਖੋ ਹੁਣ ਅੱਜ ਡੋਕਲਾ ਕਿਸ ਤਰ੍ਹਾਂ ਦਾ ਬਣਾਉਂਦੀ ਹੈ।
ਵੇਖੋ ਚੀਨੀ ਪਾਉਂਦੀ ਜੇ ਕਿ ਵਿੱਚ ਕੇ ਨੂਨ ਪਾਉਂਦੀ ਜੇ, ਕੀ ਕਰਦੀ ਜੇ।
ਨਹੀਂ ਮੈਂ ਤਾਂ ਕਿਹਾ ਆ ਬਜ਼ਾਰੋਂ ਸੱਠ ਰੁਪਏ ਪਾ ਮਿਲਦਾ, ਲਿਆ ਖਾ ਲੈਨੇ ਆ, ਆ ਛੱਤੀ ਕਿਤੇ ਭਾਂਡੇ ਲਬੇੜਤੇ ਆ।
ਹਾਂ, ਅੱਜ ਕੱਲ੍ਹ ਤੇ ਉਹ ਮੰਗਵਾ ਲੈਂਦੇ ਨੇ ਫੋਨ ਕਰਕੇ, ਉਹ ਮੰਗਾ ਲਓ।
ਆ ਜਾਵਾਂ ਭੈਣਾ ਮੈਂ ਲੈ ਆਵਾਂ।
ਤੇ ਅੱਜ ਤੁਸੀਂ ਕੱਪ ਕੱਪ ਚਾਹ ਦਾ ਪੀ ਲਿਓ, ਕੋਈ ਗੱਲ ਨਹੀਂ, ਆ ਜਾਓ।
ਨਹੀਂ ਨਹੀਂ, ਰਹਿਣ ਦੇ, ਕੱਪ ਚਾਹ ਦਾ ਪੀਣਾ। ਮੇਰੀ ਗੱਲ ਸੁਣ, ਡੋਕਲਾ ਤੇ ਖਾਵਾਂ।
ਕੀ ਪਤਾ ਖਾਣਾ ਜੇ ਕਿ ਖਵਾਉਣਾ ਜੇ ਬਣਾ ਕੇ ਆਪ।
ਅੱਛਾ ਮੇਰੀ ਗੱਲ ਸੁਣੋ, ਕਿਹੜੀ ਸਬਜ਼ੀ ਲਿਆਣੀ ਆ? ਮੈਂ ਲੈ ਆਨੀ ਆ।
ਆਹੋ, ਆਲੂ ਵੇਚਦੀ ਪਈ ਸੱਜ, ਕਿਉਂਕਿ ਉਹ ਸਬਜ਼ੀ ਸਾਰੀ ਖਰਾਬ ਕਰਤੀ ਸੁਣੀ, ਮੈਂ ਕਿਹਾ ਸੁੱਕੇ ਆਲੂ ਹੀ ਬਣਾ ਦਿਆਂ ਹੁਣ।
ਚੱਲ ਲੈ ਆਵਾਂਗੀ ਮੈਂ ਹੁਣੇ। ਚੱਲ ਕੋਈ ਨਹੀਂ, ਲਿਆਵਾਂ। ਕਿੰਨੇ ਲੈ ਕੇ ਆਵਾਂ?
ਕਿਲੋ ਲੈ ਆ ਜੀ, ਸਾਡੇ ਫੜ ਲਿਆ ਜੀ।
ਚੱਲ ਠੀਕ ਆ, ਠੀਕ ਆ।
ਆਹੋ, ਬਸ ਬਸ ਸਭ ਵਧੀਆ।
ਹੋਰ ਸੁਣਾ, ਆਵੀਂ ਕਿਸੇ ਦਿਨ।
ਆ ਜਿਆ ਜੀ ਕਿਸ ਦਿਨ ਤੁਸੀਂ
ਚੱਲ ਹੋਰ ਕੁਝ ਨਹੀਂ, ਉਹ ਨੂੰਹਾਂ ਦੀਆਂ ਚੁਗਲੀਆਂ ਹੀ ਕਰਾਂਗੇ।
ਚੁਗਲੀਆਂ ਹੀ ਕਰ ਲਾਂਗੇ, ਹੋਰ ਅਸੀਂ ਕਰਨਾ ਕੀ? ਪਰ ਇੱਕ ਗੱਲ ਜੇ, ਭਾਵੇਂ ਅਸੀਂ ਚੁਗਲੀਆਂ ਹੀ ਕਰਦੇ ਹਾਂ, ਪਰ ਅੰਦਰੋਂ ਪਿਆਰ ਵੀ ਤੇ ਅਸੀਂ ਇਹਨਾਂ ਨੂੰ ਕਰਦੀਆਂ। ਅਸੀਂ ਇਸ ਕਰਕੇ ਬੋਲਦੀਆਂ ਵਾਂ ਵੀ ਕੱਲ ਨੂੰ ਔਖੀਆਂ ਨਾ ਹੋਣ।
ਨੀ ਪਿਆਰ ਦੀ ਗੱਲ ਛੱਡ ਪਰਾਂ, ਇੱਕ ਗੱਲ ਹੀ ਭੈਣੇ, ਆਂਦੇ ਆ ਵਿਚੋਲੇ ਕਹਿੰਦੇ ਹੁੰਦੇ ਆ ਸਾਨੂੰ ਰਿਸ਼ਤੇ ਤੋਂ ਬਾਅਦ ਕੋਈ ਯਾਦ ਨਹੀਂ ਕਰਦਾ, ਜਦੋਂ ਵਿਆਹ ਹੁੰਦਾ ਨਾ ਯਾਦ ਨਹੀਂ ਕਰਦੇ। ਮੈਂ ਤਾਂ ਆਪਣੇ ਵਿਚੋਲੇ ਨੂੰ ਹਜੇ ਤੱਕ ਪੱਟਣ ਡਈ।
ਪਤਾ ਕੀ ਕੀ ਕਹੀਦਾ ਹੁੰਦਾ ਜਦੋਂ ਲੜਾ ਲੜਦੇ ਨੇ ਨਾ, ਪਹਿਲੇ ਕਹਿੰਦੀਆਂ ਹੁਣ ਮਰ ਜੇ ਵਿਚੋਲਾ, ਉਹਦਾ ਰਵੇ ਕੱਖ ਨਾ ਜਿਹਨੇ ਰਿਸ਼ਤਾ।
ਆਹੋ ਰਿਸ਼ਤਾ ਕਰਵਾ। ਚੱਲ ਕੋਈ।
ਓਹੋ, ਮੇਰਾ ਬਲੈਕ ਸ਼ੋਲ ਨਹੀਂ ਇਹਦੇ ਨਾਲ ਦਾ ਮੈਚਿੰਗ ਲੱਭਣ ਡਿਆ। ਇੱਥੇ ਹੀ ਉੱਪਰ ਉੱਪਰ ਰੱਖਿਆ ਸੀ, ਪਤਾ ਨਹੀਂ। ਮੰਮੀ, ਰਿੰਪੀ, ਹੁਣ ਮੈਂ ਕੀ ਲੈ ਕੇ ਜਾਵਾਂਗੀ? ਰਿੰਪੀ,
ਹਾਂਜੀ ਦੀਦੀ, ਆਈ।
ਰਿੰਪੀ, ਉਹ ਮੇਰਾ ਇਹਦੇ ਨਾਲ ਦਾ ਮੈਚਿੰਗ ਸ਼ੋਲ ਵੇਖਿਆ?
ਕੀ ਹੋਇਆ ਦੀਦੀ? ਹਾਂਜੀ ਦੀਦੀ, ਮੈਂ ਬਾਹਰ ਅਲਮਾਰੀ 'ਚ ਰੱਖਿਆ ਜੀ।
ਆਏ ਹਾਏ, ਤੈਨੂੰ ਕਿਹਨੇ ਕਿਹਾ ਸੀ ਬਾਹਰ ਵਾਲੀ ਅਲਮਾਰੀ 'ਚ ਰੱਖ?
ਦੀਦੀ, ਤੁਹਾਡੇ ਸਾਰੇ ਸ਼ੋਲ ਉੱਥੇ ਪਏ ਹੁੰਦੇ ਆ ਤੇ ਮੈਂ ਉਹ ਵੀ ਉੱਥੇ ਰੱਖਤਾ। ਇੱਧਰ ਤੁਹਾਡੇ ਸਾਰੇ ਸੂਟ ਪਏ ਹੁੰਦੇ ਨਾ, ਮੈਂ ਤਾਂ ਕਰਕੇ ਰੱਖਿਆ।
ਉਹ ਤੇ ਮੈਂ ਆਪ ਇੱਥੇ ਰੱਖਿਆ ਸੀ ਅੱਗੇ ਅੱਗੇ ਕੱਢ ਕੇ ਕਿ ਮੈਨੂੰ ਲੋੜ ਹੈ ਦਵਾ ਦਵ ਲੈ ਜਾਂਗੀ। ਤੈਨੂੰ ਮੈਂ ਕਿੰਨੀ ਵਾਰੀ ਕਿਹਾ, ਤੂੰ ਨਾ ਮੇਰੀਆਂ ਚੀਜ਼ਾਂ ਨੂੰ ਹੱਥ ਨਾ ਲਾਇਆ ਕਰ, ਇੱਧਰ ਦੀਆਂ ਉੱਧਰ, ਉੱਧਰ ਦੀਆਂ ਉੱਧਰ ਕਰ ਛੱਡਦੀ ਆ, ਮੁੜ ਕੇ ਲੱਭਣ ਵਾਲੇ ਨੂੰ ਔਖ ਹੁੰਦੀ ਆ।
ਦੀਦੀ, ਮੈਂ ਤਾਂ ਤਾਂ ਰੱਖਿਆ ਸੀ ਕਿ ਸਾਰੇ ਸ਼ੋਲ ਬਾਹਰ ਹੁੰਦੇ ਆ ਤੇ ਤੁਹਾਨੂੰ ਲੱਭਣ ਲੱਗੇ ਕਿਤੇ ਔਖ ਨਾ ਹੋਵੇ, ਤੇ ਮੈਨੂੰ ਕਹਿੰਦੇ ਮੈਂ ਤੁਹਾਨੂੰ ਦੇ ਦਿੰਦੀ।
ਹੁਣ ਮੈਂ ਪਹਿਲੇ ਮੈਨੂੰ ਸੁਪਨਾ ਆਉਣਾ, ਮੈਂ ਪਹਿਲੇ ਤੈਨੂੰ ਆਵਾਜ਼ ਮਾਰਾਂ ਫਿਰ ਤੈਨੂੰ ਪਤਾ ਹੋਵੇ। ਤੂੰ ਨਾ ਮੇਰੀ ਚੀਜ਼ਾਂ ਨੂੰ ਹੱਥ ਨਾ ਲਾਇਆ ਕਰ। ਆ ਪਰਸੋਂ ਵੀ ਤੂੰ ਮੇਰਾ ਉਹ ਪਰਫਿਊਮ ਜੇ ਮੈਂ ਉੱਥੇ ਰੱਖੇ ਸੀ, ਤੂੰ ਚੁੱਕ ਕੇ ਦੂਜੇ ਪਾਸੇ ਰੱਖ ਦਿੱਤੇ। ਮੇਰੀ ਚੀਜ਼ ਜਿੱਥੇ ਪਈ ਹੁੰਦੀ ਨਾ ਉੱਥੇ ਰਹਿਣ ਦਿਆ ਕਰ। ਸਾਰੀ ਤੂੰ ਸੈਟਿੰਗ ਖਰਾਬ ਕਰ ਦਿੰਦੀ ਆ। ਹਰ ਕਿਸੇ ਨੇ ਆਪਣੇ ਹਿਸਾਬ ਨਾਲ ਚੀਜ਼ਾਂ ਸੈੱਟ ਕਰਕੇ ਰੱਖੀਆਂ ਹੁੰਦੀਆਂ। ਤੂੰ ਪਤਾ ਨਹੀਂ ਕੀ ਜਾਚ ਸਿੱਖੀ ਆ। ਦੂਸਰੇ ਦੀਆਂ ਨਾਲ ਇੱਕ ਤੇ ਅਲਮਾਰੀਆਂ ਫੋਲੀ ਜਾਣੀਆਂ ਨੇ, ਉੱਤੋਂ ਚੀਜ਼ਾਂ ਉਥਲ ਪੁਥਲ ਕਰ ਦੇਣੀਆਂ ਨੇ। ਜਰਾ ਨਾ ਆਪਣੇ ਆਪ 'ਚ ਹੀ ਰਿਹਾ ਕਰ।
ਨਿੱਕਾ ਦਾ ਰੌਲਾ ਪਾਇਆ ਜੀ, ਥੱਲੇ ਤੱਕ ਆਵਾਜ਼ਾਂ ਵੀ ਜਾਂਦੀਆਂ ਨੇ।
ਉਹ ਰੌਲਾ
ਭੱਜਦੀ ਆਈ ਆਂ ਮੈਂ, ਕੀ ਹੋ ਗਿਆ?
ਉਹ ਮੰਮੀ, ਰਿੰਪੀ ਨੂੰ ਕੁਛ ਪਤਾ ਤੇ ਲੱਗਦਾ ਹੈ ਨਹੀਂ। ਮੈਂ ਨਾ ਆਪਣੀ ਅਲਮਾਰੀ ਇੱਧਰ ਵਾਲੀ ਵਿੱਚ ਸ਼ੋਲ ਉੱਪਰ ਉੱਪਰ ਕਰਕੇ ਰੱਖਿਆ ਸੀ, ਮੈਨੂੰ ਚਾਹੀਦਾ ਸੀ, ਇਹਨੇ ਚੁੱਕ ਕੇ ਬਾਹਰ ਰੱਖ ਦਿੱਤਾ। ਅੱਧਾ ਘੰਟਾ ਹੋ ਗਿਆ ਮੈਨੂੰ ਲੱਭਦਿਆਂ ਨੂੰ।
ਬਾਹਰ ਕਿੱਥੇ ਰੱਖਤਾ ਈ?
ਉਹ ਦੂ- ਦੂਸਰੀ ਵਾਲੀ ਅਲਮਾਰੀ 'ਚ। ਦੱਸ, ਟਾਈਮ ਨਹੀਂ ਮੇਰਾ ਖਰਾਬ ਹੁੰਦਾ ਹੈਗਾ। ਨਾਲੇ ਜਿੱਥੇ ਚੀਜ਼ਾਂ ਪਈਆਂ ਪਈਆਂ ਰਹਿਣ ਦੇ, ਹਰ ਚੀਜ਼ ਨੂੰ ਉਥਲ ਪੁਥਲ ਕਰਦੀ ਰਹਿੰਦੀ ਹੈ।
ਰਿੰਪੀ, ਤੂੰ ਇਹ ਕੰਮ ਕਿਉਂ ਕਰਦੀ ਏ ਕਿ ਸਾਨੂੰ ਤੈਨੂੰ ਡਾਂਟਣਾ ਹੀ ਪਵੇ? ਤੈਨੂੰ ਪਤਾ ਨਹੀਂ ਲੱਗਦਾ ਆਪਣੇ ਆਪ? ਅਕਲ ਉਕਲ ਕੋਈ ਨਹੀਂ ਹੈਗੀ ਤੈਨੂੰ?
ਪਤਾ ਲੱਗਦਾ ਹੋਵੇ ਤੇ ਤਾਂ ਨਾ। ਆ ਪਰਸੋਂ ਵੀ ਮੇਰੇ ਪਰਫਿਊਮ ਚੁੱਕ ਕੇ ਪਤਾ ਨਹੀਂ ਕਿੱਥੇ ਰੱਖਤੇ, ਉਹ ਵੀ ਮੈਂ ਖੱਪ ਮਾਰ ਕੇ ਅੱਧਾ ਘੰਟਾ ਲਾ ਕੇ ਮਸਾਂ ਹੀ ਲੱਭੇ ਕਿਤੇ। ਜੇ ਚਾਹ ਬਣਾਉਣ ਨੂੰ ਇਹਨੂੰ ਕਹਿ ਦੋ, ਉਹ ਤੇ ਉਹ ਨਹੀਂ ਜੇ ਇਹਦਾ ਕੋਈ ਕੰਮ ਹੁੰਦਾ।
ਤੂੰ ਚਾਹੁੰਦੀ ਕੀ ਏ ਰਿੰਪੀ? ਕੀ ਚਾਹੁੰਦੀ ਏ ਤੂੰ, ਸਾਨੂੰ ਦੱਸ ਦੇ।
ਚਾਹੁੰਦੀ
ਤੈਨੂੰ ਤੇਰੀ ਮੰਮੀ ਨੇ ਕੋਈ ਅਕਲ ਉਕਲ ਕੋਈ ਨਹੀਂ ਸਿਖਾਈ? ਤੈਨੂੰ ਕੁਛ ਨਹੀਂ ਚੱਜ ਦੀ ਗੱਲ ਸਿਖਾਈ ਬਈ ਰਿੰਪੀ, ਪੇਕਿਆਂ ਦੇ ਘਰ ਹਿਸਾਬ ਕਿਤਾਬ ਹੋਰ ਹੁੰਦਾ। ਮਾਵਾਂ ਅਬ ਮਾਵਾਂ ਨੂੰ ਹਮੇਸ਼ਾ ਆਪਣਾ ਬੱਚਾ ਹੀ ਪਿਆਰਾ ਹੁੰਦਾ। ਤੇ ਸਹੁਰੇ ਦੇ ਘਰ ਕਿਵੇਂ ਰਹਿਣਾ, ਕੀ ਕੰਮ ਕਰਨਾ, ਕੱਖ ਨਹੀਂ ਸਿਖਾਇਆ ਤੈਨੂੰ?
ਮੰਮੀ, ਬਸ ਕਰ ਜਾਓ।
ਕਿਉਂ, ਕਿਹੜੀ ਗੱਲੋਂ?
ਮੇਰੀ ਮੇਰੀ ਗੱਲ ਸੁਣ ਲਓ।
ਮੈਨੂੰ ਜੋ ਮਰਜ਼ੀ ਕਹਿ ਲਿਓ, ਪਰ ਮੇਰੀ ਮਾਂ ਤੇ ਨਾ ਜਾਇਓ।
ਮੈਂ ਤੇਰੀ ਮਾਂ ਨੂੰ ਕੀ ਕਹਿਤਾ? ਮੈਂ ਤਾਂ ਬਸ ਇੰਨੀ ਗੱਲ ਕਹੀ ਹੈ ਵੀ ਕੱਖ ਸਿਖਾਇਆ ਨਹੀਂ, ਹੋਰ ਮੈਂ ਕੀ ਕਹਿਤਾ?
ਹਾਂ, ਸਿਖਾਇਆ ਤੇ ਹੈਗਾ ਜ਼ਬਾਨ ਲੜਾਣੀ।
ਹਾਂ, ਮੇਰੀ ਮਾਂ ਨੇ ਤੇ ਕੱਖ ਨਹੀਂ ਸਿਖਾਇਆ, ਤਾਂ ਜੋ ਤੁਹਾਨੂੰ ਸਾਰੇ ਘਰ ਦੇ ਕੰਮ ਟਾਈਮ ਸਿਰ ਮਿਲਦੇ ਆ, ਰੋਟੀ ਤੁਹਾਨੂੰ ਟਾਈਮ ਸਿਰ ਮਿਲਦੀ ਆ, ਕੱਪੜਾ ਤੁਹਾਨੂੰ ਟਾਈਮ ਸਿਰ ਮਿਲਦਾ ਵਾ। ਕਿਹੜੀ ਚੀਜ਼ ਤੁਹਾਨੂੰ ਨਹੀਂ ਟਾਈਮ ਸਿਰ ਮਿਲਦੀ? ਤੁਹਾਡੀ ਚੀਜ਼ ਕੋਈ ਗੁੰਮ ਹੋ ਜੇ, ਮੈਨੂੰ ਰਿੰਪੀ ਤੂੰ ਕਿੱਥੇ ਰੱਖੀ? ਸਾਰੇ ਘਰ ਜ਼ਿੰਮੇਵਾਰੀ ਇਕੱਲੀ ਮੇਰੇ ਸਿਰ ਤੇ। ਮੇਰੀ ਮਾਂ ਨੇ ਤਾਂ ਕੁਛ ਨਹੀਂ ਸਿਖਾਇਆ, ਮੈਨੂੰ ਤਾਂ ਕੋਈ ਪਰਵਰਿਸ਼ ਨਹੀਂ ਦਿੱਤੀ। ਤੁਹਾਨੂੰ ਸਾਰਾ ਕੀਤਾ ਮਿਲ ਤੇ ਜਾਂਦਾ ਨਾ।
ਤੇ ਫੇਰ ਕੀ ਕਰੀਏ, ਫਿਰ ਕੀ ਕਰੀਏ, ਦੱਸ ਤੂੰ।
ਅੱਜ ਤੱਕ ਮੰਮੀ ਤੁਸੀਂ ਮੇਰੇ ਕੋਈ ਵੀ ਕੰਮ ਦੀ ਤਾਰੀਫ ਕੀਤੀ ਜੇ? ਹਮੇਸ਼ਾ ਮੇਰੇ ਕੰਮ 'ਚ ਨੁਕਸ ਬਿੰਨੀਆਂ ਕੱਢੀਆਂ, ਤੈਨੂੰ ਆ ਨਹੀਂ ਆਉਂਦਾ, ਤੈਨੂੰ ਉਹ ਨਹੀਂ ਆਉਂਦਾ, ਤੈਨੂੰ ਮਾਂ ਨੇ ਆ ਨਹੀਂ ਸਿਖਾਇਆ। ਕੀ ਗੱਲ, ਉਹ ਨੂੰਹਾਂ ਵੇਖਦੇ ਜੇ ਜਿਹੜੀਆਂ ਆਪਣੀ ਸੱਸਾਂ ਨੂੰ ਉਂਗਲਾਂ ਤੇ ਨਚਾਉਂਦੀਆਂ ਨੇ? ਮੈਂ ਤਾਂ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ, ਮੈਂ ਤਾਂ ਇਸ ਘਰ ਦਾ ਸਾਰਾ ਕੰਮ ਕਰਦੀ, ਜੋ ਸਵੇਰ ਤੋਂ ਪੰਜ ਵਜੇ ਤੋਂ ਉੱਠਦੀ ਹਾਂ, ਰਾਤ ਦੇ ਦਸ ਵੱਜ ਜਾਂਦੇ ਆ। ਮੈਨੂੰ ਤਾਂ ਕਦੇ ਨਹੀਂ ਕਿਸੇ ਨੇ ਪੁੱਛਿਆ ਕਿ ਰਿੰਪੀ ਤੂੰ ਵੀ ਥੱਕ ਗਈ ਹੋਏਂਗੀ, ਜਾਂ ਆਰਾਮ ਕਰ ਲੈ ਜਾ ਕੇ। ਨਹੀਂ, ਸਗੋਂ ਉਲਟ, ਕੀ ਕੰਮ ਕੀਤਾ ਈ ਤੂੰ, ਸਾਰੀਆਂ ਨੋਹਾਂ ਕਰਦੀਆਂ ਵੇ, ਕਿਹੜਾ ਕੰਮ ਕਰ ਲਈ, ਕੋਈ ਭਾਰ ਤੇ ਨਹੀਂ ਢੋ ਲਿਆ। ਉਹ ਕਦੀ ਮੈਨੂੰ ਵੀ ਪੁੱਛ ਕੇ ਵੇਖਿਆ ਜੇ ਕਿ ਮੈਂ ਵੀ ਥੱਕ ਜੰਨੀ ਆ, ਮੇਰੇ 'ਚ ਵੀ ਇਨਸਾਨ ਆ, ਮੇਰੇ 'ਚ ਵੀ ਜਾਨ ਆ? ਪਰ ਨਹੀਂ, ਤੁਸੀਂ ਤਾਂ ਅਜੇ ਤੱਕ ਮੈਨੂੰ ਪੁੱਛਿਆ ਤੱਕ ਨਹੀਂ, ਸਗੋਂ ਮੇਰੇ ਕੰਮ ਦੇ ਨੁਕਸ ਬਿੰਨੀਆਂ ਹੀ ਕੱਢੀਆਂ। ਕਦੀ ਮੇਰੇ ਕੰਮ ਦੀ ਤਾਰੀਫ ਕੀਤੀ ਜੇ? ਨਹੀਂ। ਤਾਂ ਹੀ ਤੇ ਕਹਿੰਦੇ ਨੇ ਧੀਆਂ ਨਾ ਆਪਣੇ ਪੇਕੇ ਘਰ ਰਾਣੀਆਂ ਹੁੰਦੀਆਂ ਨੇ ਤੇ ਸਹੁਰਿਆਂ ਘਰ ਆ ਕੇ ਇੱਕ ਨੌਕਰਾਣੀਆਂ ਬਣ ਜਾਂਦੀਆਂ ਵਾ, ਜੋ ਘਰ ਦਾ ਸਾਰਾ ਕੰਮ ਕਰਦੀਆਂ, ਫੇਰ ਵੀ ਉਹਨਾਂ ਦੇ ਕੰਮ ਦੀ ਕੋਈ ਤਾਰੀਫ ਨਹੀਂ ਕਰਦਾ ਕਿ ਸਾਡੀਆਂ ਨੂੰਹਾਂ ਵੀ ਸਾਰਾ ਦਿਨ ਲੱਗੀ ਰਹਿੰਦੀਆਂ ਵਾ। ਨਾ, ਸਗੋਂ ਉਹਨਾਂ ਦੇ ਉਲਟ ਨੁਕਸ ਕੱਢੇ ਜਾਂਦੇ ਨੇ।
ਨਹੀਂ ਨਹੀਂ ਰਿੰਪੀ, ਮੰਮੀ, ਰਿੰਪੀ ਜੋ ਕਹਿੰਦੀ ਪਈ ਆ ਨਾ, ਸਹੀ ਕਹਿੰਦੀ ਪਈ ਆ। ਆਪਾਂ ਨੇ ਕੰਮ ਦੀ ਕਦੀ ਤਾਰੀਫ ਤੇ ਕੀਤੀ ਨਹੀਂ, ਸਗੋਂ ਨੁਕਸ ਹੀ ਕੱਢਦੇ ਆ। ਆਪਾਂ ਇਹ ਨਹੀਂ ਵੇਖਿਆ ਕਿ ਉਹ ਸਾਡੇ ਵਾਸਤੇ ਕਰਦੀ ਆ, ਸਾਡੇ ਘਰ ਨੂੰ ਹੀ ਸਵਾਰਦੀ ਪਈ ਆ। ਸਾਨੂੰ ਹਰ ਚੀਜ਼ ਸੈੱਟ ਮਿਲਦੀ ਆ, ਅਲਮਾਰੀਆਂ ਦੇ ਕੱਪੜੇ ਤੱਕ ਸੈੱਟ ਹੁੰਦੇ ਆ, ਸਬਜ਼ੀ ਟਾਈਮ ਸਿਰ ਹੁੰਦੀ ਆ। ਵੇਖੋ, ਨਾਸ਼ਤਾ ਵੀ ਮੈਨੂੰ ਬੈਠੇ ਬਿਠਾਇਆ ਮਿਲਦਾ, ਤੁਹਾਨੂੰ ਵੀ ਮਿਲਦਾ। ਸਬਜ਼ੀ ਭਾਜੀ ਵੀ ਉਹ ਚਾਰ ਸਬਜ਼ੀਆਂ ਹੁਣ ਮਿੰਟ 'ਚ ਬਣਾ ਲੈਂਦੀ ਆ ਮੰਮੀ।
ਰਿੰਪੀ, ਮੇਰੀ ਗਲਤੀ ਸੀ ਪੁੱਤਰ, ਮੈਂ ਹੀ ਨਹੀਂ ਤੈਨੂੰ ਸਮਝ ਸਕੀ ਤੇ ਮੈਂ ਐਵੇਂ ਫਰਕ ਕਰ ਬੈਠੀ।
ਮੰਮੀ, ਜਿੰਨੀ ਤੁਹਾਡੀ ਗਲਤੀ ਆ ਉਨੀ ਮੇਰੀ ਵੀ ਹੈ। ਮੈਂ ਵੀ ਰਿੰਪੀ ਨੂੰ ਸਮਝ ਨਹੀਂ ਸਕੀ।
ਪਰ ਹੁਣ ਮੇਰੀ ਇੱਕ ਗੱਲ ਤੂੰ ਸੁਣ ਲੈ ਕੰਨ ਖੋਲ ਕੇ, ਹੁਣ ਕੰਮ ਵੰਡ ਕੇ ਦੋਨੋਂ ਜਣੀਆਂ ਕਰੋਗੀਆਂ। ਹੁਣ ਉਹ ਜ਼ਿਆਦਾ ਕਿਹੜੇ ਕੰਮ ਕਰੇ ਕਰੇਗੀ? ਉੱਪਰ ਥੱਲੇ ਵਾਲੇ, ਤੇ ਤੂੰ ਰਸੋਈ ਵਾਲੇ।
ਚਲੋ ਜੀ, ਸਾਨੂੰ ਤਾਂ ਲੱਗ ਗਈ ਸਮਝ। ਤੁਸੀਂ ਦੱਸੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅ, ਅੱਜ ਤੁਹਾਡੀ ਛੋਟੀ ਸਟੋਰੀ ਬਣਾਈ ਸੀ ਕਿ ਇੱਕ ਜਿਹੜੀ ਧੀ ਆ ਆਪਣੇ ਪੇਕੇ ਘਰ ਕਿੰਨਾ ਰਾਜ ਕਰਦੀ ਹੈ, ਹਨਾ।
ਤੇ ਉਹੀ ਧੀ ਸਹੁਰੇ ਜਾ ਕੇ ਕੀ ਇੱਕ ਨੌਕਰਾਣੀ ਬਣ ਜਾਂਦੀ ਆ।
ਵੈਸੇ ਵੀ ਨਾ ਅੱਜ ਕੱਲ੍ਹ ਨਾ ਰਿੰਪੀ, ਪੂਜਾ, ਸੱਸਾਂ ਨੂੰ ਕੁਛ ਭੰਡਣ ਦੀ ਆਦਤ ਵੀ ਸਾਨੂੰ ਪੈ ਗਈ ਹੋਈ। ਮੈਂ ਖੁਦ, ਅਸੀਂ ਕਹਿੰਦੇ ਹਾਂ ਆਪਣੇ ਆਪ ਤੇ ਵੀ ਕਿ ਅਸੀਂ ਧੀਆਂ ਨੂੰ ਹਮੇਸ਼ਾ ਹੀ ਸਲਾਵਾਂਗੇ, ਮੇਰੀ ਧੀ ਇੰਝ, ਮੇਰੀ ਧੀ ਉਂਝ, ਤੇ ਨੂੰਹਾਂ ਨੂੰ ਹਮੇਸ਼ਾ ਅਸੀਂ ਨਾ, ਜੇ ਅਸੀਂ ਫੇਸ ਟੂ ਫੇਸ ਨਹੀਂ ਵੀ ਸੁਣਾਵਾਂਗੇ ਨਾ, ਤਾਂ ਉਸ ਨੂੰ ਉਹਨਾਂ ਨੂੰ ਗੱਲਾਂ ਗੱਲਾਂ ਵਿੱਚ ਹੀ
ਬਸ ਸੁਣਾ ਦਾਂ।
ਸੁਣਾ ਦਿੰਦੇ ਨੇ, ਹਾਂ।
ਸੁਣਾ ਦਾਂਗੇ।
ਧੀ ਦੀ ਕੋਈ ਗਲਤੀ ਹੋਵੇ ਕਵਾਂਗੇ ਚੱਲ ਕੋਈ ਨਹੀਂ, ਨਿਆਣੀ ਹੈ, ਸਮਝ ਜਾਏਗੀ,
ਹਾਂ, ਕੋਈ ਬੱਚਾ।
ਪੜਦਾ ਪੜਦਾ ਪੈ ਜਾਂਦਾ ਧੀ, ਹਾਂ।
ਸਮਝ ਜਾਏਗੀ। ਪਰ ਨੂੰਹ ਦੀ ਕੋਈ ਕਮੀ ਰਹਿ ਜਾਵੇ, ਆਪਾਂ ਉਹਨੂੰ ਕਿਉਂ ਨਹੀਂ ਕਹਿੰਦੇ ਚੱਲ ਕੋਈ ਨਹੀਂ, ਇਹ ਵੀ ਸਮਝ ਜਾਏਗੀ।
ਇਸ ਕਰਕੇ ਜਿਹੜਾ ਮਤਲਬ ਕਿ ਬੋਲ ਬਾਰਾ ਮੈਂ ਇਹਦੇ ਨਾਲ ਕੀਤਾ ਨਾ, ਤੇ ਤੁਸੀਂ ਆਪਣੀ ਨੂੰਹਾਂ ਨਾਲ ਨਾ ਕਰਿਓ। ਅਸੀਂ ਮਤਲਬ ਇਹ ਨਹੀਂ ਕਿ ਅਸੀਂ ਇੱਕ ਸਟੋਰੀ ਤੁਹਾਨੂੰ ਦਿਖਾਉਂਦੇ ਹਾਂ ਨਾ, ਇਸ ਕਰਕੇ ਦਿਖਾਉਂਦੇ ਹਾਂ ਵੀ ਜਿਹੜੀਆਂ ਗਲਤੀਆਂ ਦੁਨੀਆ 'ਚ ਹੋ ਰਹੀਆਂ ਜੀ, ਇਸ ਕਰਕੇ ਤੁਹਾਨੂੰ ਅਸੀਂ ਉਹ ਦਿਖਾਉਂਦੇ ਹਾਂ ਵੀ ਉਹ ਗਲਤੀਆਂ ਹੁਣ ਅੱਗੋਂ ਨਾ ਦੁਹਰਾਈਆਂ ਜਾਣ। ਤੇ ਨੂੰਹਾਂ ਧੀਆਂ ਹੀ ਨੇ, ਇਹਨਾਂ ਨੇ ਹਟਣ ਨਾਲ ਇਹਨਾਂ ਨੇ ਰਹਿਣਾ।
ਇਹ ਵੇਖੋ ਨਾ ਕਿ ਇੱਕ ਧੀ ਜਿਹੜੀ ਆ ਆਪਣੇ ਪੇਕੇ ਘਰ 'ਚ ਕਈ ਕੁਛ ਕਈ ਕੰਮ ਨਹੀਂ ਕਰਦੀਆਂ ਹਨਾ, ਆਰਾਮ ਕਰਦੀਆਂ, ਪਰ ਫਿਰ ਵੀ ਉੱਥੇ ਕਿੰਨੀਆਂ ਰਾਣੀਆਂ ਵਾਂਗ ਰਹਿੰਦੀਆਂ, ਤੇ ਸਹੁਰੇ ਆਣ ਕੇ ਸਾਰਾ ਕੰਮ ਕਰਦੀਆਂ ਨੇ, ਤੇ ਫਿਰ ਵੀ ਆਪਾਂ ਉੱਚ ਨੁਕਸ ਵੀ ਨਹੀਂ ਕੱਢਦੇ ਨੇ। ਉਹੀ ਧੀ ਪੇਕੇ ਘਰ 'ਚ ਪੜ੍ਹਦੀ ਆ, ਆਪਣਾ ਰਿਜ਼ਲਟ ਸਭ ਕੁਝ ਵਧੀਆ ਆਉਂਦਾ ਹਨਾ ਉਹਦਾ, ਸਭ ਕੁਝ ਸਾਰੇ ਪਹਿਲੇ ਨੰਬਰ 'ਚ ਹੁੰਦੀ ਆ, ਪਰਫੈਕਟ ਹੁੰਦੀ ਆ, ਪਰ ਸਹੁਰੇ ਘਰ 'ਚ ਆਣ ਕੇ ਉਹੀ ਧੀ ਨਿਕੰਮੀ ਹੋ ਜਾਂਦੀ ਆ।
ਪਰਫੈਕਟ ਹੁੰਦੀਆਂ ਨੇ।
ਇਹ ਸਾਨੂੰ ਸਮਝਣਾ ਚਾਹੀਦਾ।
ਨਿਕੰਮੀਆਂ ਹੁੰਦੀਆਂ ਨਹੀਂ, ਅਸੀਂ ਸੱਸਾਂ ਸਾਡੇ ਵਰਗੀਆਂ ਬਣਾ ਦਿੰਦੀਆਂ ਨੇ, ਕਹਿ ਕਹਿ ਕੇ ਕਹਿ ਕਹਿ ਕੇ ਕਹਿ ਕਹਿ ਕੇ, ਤੈਨੂੰ ਆਹ ਕੰਮ ਨਹੀਂ ਆਉਂਦਾ, ਤੈਨੂੰ ਆਹ ਕੰਮ ਨਹੀਂ ਆਉਂਦਾ, ਤੈਨੂੰ ਆਹ ਕੰਮ ਨਹੀਂ ਆਉਂਦਾ।
ਹਾਂ ਹਾਂ ਕਹਿ ਕੇ ਹਾਂ। ਹੂੰ ਹੂੰ
ਅਸੀਂ ਹਰ ਟਾਈਮ ਕਹਿੰਦੇ ਨੇ ਨਾ, ਇੱਕ ਬੰਦੇ ਨੂੰ ਹਰ ਟਾਈਮ ਕੋਸੀ ਜਾਵਾਂਗੇ ਨਾ, ਉਹ ਉਵੇਂ ਦਾ ਹੀ ਬਣ ਜਾਊਗਾ।
ਬਿਲਕੁਲ। ਅਗਰ ਤੁਹਾਡੀ ਨੂੰਹ ਕੰਮ ਕਰਦੀ ਵੀ ਘਰ ਸਾਰਾ ਸਾਂਭਿਆ, ਫਿਰ ਤਾਂ ਤੁਹਾਡੀ ਤਾਰੀਫ ਬਣਦੀ ਨਾ, ਨੂੰਹ ਦੀ ਤਾਰੀਫ ਕਰਨੀ। ਤੇ ਜੇ ਆਪਾਂ ਉਹਦੀ ਤਰ- ਨੁਕਸ ਬਿੰਨੀਆਂ ਕੱਢੀ ਜਾਵਾਂਗੇ ਕੱਢੀ ਜਾਵਾਂਗੇ, ਤੁਹਾਨੂੰ ਲੱਗਦਾ ਕਿ ਉਹ ਨੂੰਹ ਕੰਮ ਕਰੇਗੀ ਘਰ ਦੇ? ਫਿਰ ਉਹ ਉਵੇਂ ਘਰ ਦਾ ਸਾਰਾ ਸਾਂਭੇਗੀ, ਕਿਉਂਕਿ ਉਹਨੇ ਕਹਿਣਾ ਲੈ ਮੇਰੀ ਸੱਸ ਤੇ ਮੈਨੂੰ ਸਮਝਦੇ ਨਹੀਂ, ਮੈਨੂੰ ਤੇ ਮੇਰੇ ਕੰਮਾਂ 'ਚ ਨੁਕਸ ਕੱਢਦੀ ਆ, ਹਨਾ। ਤੇ ਇਸ ਲਈ ਆਪਣੇ ਨੂੰਹਾਂ ਨੂੰ ਸਮਝਿਆ ਕਰੋ, ਉਹਨਾਂ ਦੀ ਤਾਰੀਫ ਕਰਿਆ ਕਰੋ ਜੇ ਤੁਹਾਡੀ ਨੂੰਹਾਂ ਕੰਮ ਕਰਦੀਆਂ ਨੇ। ਅਗਰ ਤੁਹਾਡੀ ਨੂੰਹ ਨੂੰ ਮਤਲਬ ਸਪੋਜ਼ ਕਰੋ ਕੋਈ ਕੰਮ ਨਹੀਂ ਆਉਂਦਾ, ਤਾਂ ਉਹਨੂੰ ਪਿਆਰ ਨਾਲ ਸਮਝਾਓ। ਜਿੱਥੇ ਆਪਾਂ ਧੀਆਂ ਨੂੰ ਸਮਝਾਉਂਦੇ ਪਿਆਰ ਨਾਲ, ਪੁੱਤ ਐਵੇਂ ਨਹੀਂ ਐਵੇਂ ਕਰ ਲਾ, ਤੇ ਕੀ ਗੱਲ ਆਪਾਂ ਨੂੰਹ ਨੂੰ ਨਹੀਂ ਸਮਝਾ ਸਕਦੇ?
ਬਿਲਕੁਲ ਸਹੀ ਕਹਿ ਰਹੀ ਰਿੰਪੀ, ਸਹੀ ਕਹਿ ਰਹੀ ਜੇ, ਔਰ ਰਿੰਪੀ ਦੀ ਗੱਲ ਤੇ ਗੌਰ ਕਰਿਓ।
ਚਲੋ ਜੀ, ਤੁਹਾਨੂੰ ਸਟੋਰੀ ਕਿਵੇਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਸਤਿ ਸ਼੍ਰੀ ਅਕਾਲ ਜੀ।